ਮੰਨ ਲਓ ਕੱਲ੍ਹ ਨੂੰ ਤੁਹਾਡੇ ਬੱਚੇ ਕੋਲ ਚਾਰ ਕੋਠੀਆਂ ਆ ਵੀ ਗਈਆਂ, ਜੇ ਉਹਦੇ ਕੋਲ ਤੁਹਾਡੇ ਕੋਲ ਬਹਿਣ ਦਾ ਟਾਈਮ ਹੀ ਹੈ ਨਹੀਂ, ਉਹਨੂੰ ਕਦਰ ਹੀ ਹੈ ਨਹੀਂ ਕਿ ਮਾਂ-ਬਾਪ ਕੀ ਹੁੰਦਾ, ਤੇ ਕੀ ਕਰੋਗੇ ਚਾਰ ਕੋਠੀਆਂ ਨੂੰ ਜੀ? ਬੜੇ ਬੜੇ ਲੋਕ ਹੈਗੇ ਜਿਨ੍ਹਾਂ ਕੋਲ ਪਤਾ ਨਹੀਂ ਕਿੰਨਾ ਕਿੰਨਾ ਵੱਡਾ ਕਾਰੋਬਾਰ ਹੈ, ਰੋਂਦੇ ਵੇਖੇ ਮੈਂ। ਮੈਂ ਉੱਥੇ ਯੂ ਐਸ ਏ ਦੀ ਗੱਲ ਹੈ, ਮੈਂ ਕਥਾ ਕਰਕੇ ਬਾਹਰ ਨਿਕਲਿਆ ਤੇ ਗੱਡੀ ਲਾਗੇ ਇੱਕ ਵੀਰ ਆਣ ਕੇ ਰੋਣ ਲੱਗ ਪਿਆ। ਕਹਿੰਦਾ, ਭਾਈ ਸਾਹਿਬ, ਮਿਲੀਅਨ ਡਾਲਰਾਂ ਦਾ ਮਾਲਕ ਹੈ ਮੈਂ, ਪੰਤਾਲੀ ਸਾਲ ਹੋ ਗਏ ਮੈਨੂੰ ਇਸ ਕੰਟਰੀ 'ਚ ਆਏ ਨੂੰ, ਪਰ ਮੈਨੂੰ ਅੱਜ ਲੱਗਦਾ ਮੇਰੇ ਵਰਗਾ ਗਰੀਬ ਬੰਦਾ ਕੋਈ ਨਹੀਂ। ਮੈਂ ਕਿਹਾ, ਕੀ ਹੋਇਆ ਜੀ? ਕਹਿੰਦਾ, ਦੋ ਬੱਚੇ ਨੇ, ਦੋਵੇਂ ਸਾਡੇ ਨਾਲ ਨਹੀਂ ਰਹਿ ਰਹੇ, ਅਸੀਂ ਇਕੱਲੇ ਰਹਿ ਰਹੇ ਹਾਂ। ਮੈਂ ਕਿਹਾ, ਵਿਆਹੇ ਨੇ? ਕਹਿੰਦਾ, ਨਾ ਧੀ ਵਿਆਹੀ ਹੈ, ਨਾ ਪੁੱਤ ਵਿਆਹਿਆ, ਦੋਨੋਂ ਕੁਆਰੇ ਸਾਡੇ ਤੋਂ ਵੱਖਰੇ ਰਹਿ ਰਹੇ, ਪ੍ਰੈਕਟਿਸ ਕਰ ਰਹੇ ਆ ਵੀ ਮਾਂ-ਬਾਪ ਤੋਂ ਬਿਨਾਂ ਕਿੱਦਾਂ ਰਹੀਦਾ। ਕਹਿੰਦਾ, ਅੱਜ ਅਸੀਂ ਕੰਧਾਂ ਨਾਲ ਟੱਕਰਾਂ ਮਾਰਦੇ ਹਾਂ, ਜਦੋਂ ਆਏ ਸੀ ਨਿਰਾ ਪੈਸੇ ਨੂੰ ਮੁੱਖ ਰੱਖ ਲਿਆ, ਇਹਨਾਂ ਕੋਲ ਬਹਿਣ ਦਾ ਸਾਡੇ ਕੋਲ ਵਕਤ ਹੀ ਨਹੀਂ। ਜੇ ਪਹਿਲਿਆਂ ਨੇ ਗਲਤੀਆਂ ਕੀਤੀਆਂ ਨੇ ਤੇ ਅਗਲੀ ਪੀੜ੍ਹੀ ਨੂੰ ਹੱਥ ਜੋੜ ਕੇ ਤਰਲਾ ਹੈ ਤੁਹਾਡੇ ਅੱਗੇ, ਬੌੜੀ ਕਰੋ, ਬੱਚੇ ਨੂੰ ਵਕਤ ਦਿਓ। ਬੱਚੇ ਅੰਦਰ ਕੈਮੀਕਲ ਬਣਦਾ ਜਦੋਂ ਘਰ ਉਹਨੂੰ ਮਾਂ ਨਹੀਂ ਨਾ ਦਿਸਦੀ, ਉਹ ਫਿਰ ਤੇਜ਼ਾਬ ਬਣਦਾ ਨਾ, ਫਿਰ ਉਹ ਜ਼ਹਿਰ ਦਾ ਰੂਪ ਧਾਰਨ ਕਰਦਾ। ਫਿਰ ਉਹਦੀਆਂ ਪੁਰਾਣੀਆਂ ਮਾਵਾਂ ਪੰਜ ਪੰਜ ਛੇ ਛੇ ਬੱਚੇ ਪਾਲਦੀਆਂ ਸੀ ਨਾ, ਬੱਚੇ ਵੀ ਮਾਵਾਂ ਤੋਂ ਜਾਨ ਵਾਰਦੇ ਸੀ। ਅੱਜ ਇਕੱਲਾ ਬੱਚਾ ਮਾਂ ਨੂੰ ਟਿੱਚ ਨਹੀਂ ਜਾਣਦਾ। ਕਾਰਨ ਹੀ ਤੇ ਲੱਭ ਕੇ ਵੇਖੋ ਨਾ।